ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਮੰਦਭਾਗੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਇੰਜ ਲੱਗਦਾ ਹੈ ਜਿਵੇਂ ਪੰਜਾਬੀ ਇੰਡਸਟਰੀ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੋਵੇ। ਹਜੇ ਰਾਜਵੀਰ ਜਵੰਦਾ ਨੂੰ ਬੜੀ ਮੁਸ਼ਕਿਲ ਦੇ ਨਾਲ ਅਲਵਿਦਾ ਆਖੀ ਸੀ, ਹਰ ਕਿਸੇ ਦੀ ਅੱਖ ਨਮ ਹੋਈ ਸੀ। ਹੁਣ ਇੱਕ ਹੋਰ ਸਦਮਾ ਜਿਹੜਾ ਪੰਜਾਬੀ ਗਾਇਕ ਖਾਨ ਸਾਹਿਬ ਨੂੰ ਲੱਗਿਆ। ਤਾਂ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਉਹਨਾਂ ਦੇ ਮਾਤਾ ਜੀ ਅਕਾਲ ਚਲਾਣਾ ਕਰ ਗਏ ਸੀ ਔਰ ਅੱਜ ਉਹਨਾਂ ਦੇ ਪਿਤਾ ਦਾ ਵੀ ਦੇਹਾਂਤ ਹੋ ਚੁੱਕਿਆ ਹੈ। ਸੋ ਬੜੇ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ, ਬੜੇ ਭਾਵੁਕ ਕਰ ਦੇਣ ਵਾਲੀ ਖਬਰ ਹੈ ਜਦੋਂ ਪਤਾ ਲੱਗਦਾ ਹੈ ਕਿ ਖਾਨ ਸਾਬ੍ਹ ਦੇ ਪਿਤਾ ਦੀ ਮੌਤ ਹੋ ਗਈ ਹੈ, ਦੇਹਾਂਤ ਹੋ ਗਿਆ, ਇਸ ਫਾਨੀ ਸੰਸਾਰ ਨੂੰ ਉਹ ਅਲਵਿਦਾ ਆਖ ਗਏ ਨੇ। ਸੋ ਜ਼ਿਆਦਾ ਕੁਝ ਤਾਂ ਨਹੀਂ ਪਤਾ ਲੱਗ ਸਕਿਆ, ਫਿਲਹਾਲ ਇੰਨੀ ਜਾਣਕਾਰੀ ਜ਼ਰੂਰ ਮਿਲੀ ਹੈ ਕਿ ਹਾਰਟ ਅਟੈਕ ਦਾ ਕਾਰਨ ਦੱਸਿਆ ਜਾ ਰਿਹਾ ਹੈ। ਹਾਰਟ ਅਟੈਕ ਦੇ ਕਾਰਨ ਉਹਨਾਂ ਦੇ ਪਿਤਾ ਦੀ ਜਿਹੜੀ ਜਾਨ ਗਈ ਹੈ। ਸੋ ਕੁਝ ਦਿਨ ਪਹਿਲਾਂ ਹੀ ਪੰਜਾਬੀ ਗਾਇਕ ਖਾਨ ਸਾਹਿਬ ਦੇ ਮਾਤਾ ਜੀ ਅਲਵਿਦਾ ਆਖ ਗਏ ਸੀ, ਅਕਾਲ ਚਲਾਣਾ ਹੋ ਗਿਆ ਸੀ ਉਹਨਾਂ ਦਾ ਔਰ ਉਸ ਤੋਂ ਬਾਅਦ ਇਹ ਸਦਮਾ ਜਿਹੜਾ ਉਹਨਾਂ ਦੇ ਪਿਤਾ ਦੇ ਵੱਲੋਂ ਸਹਾਰਿਆ ਨਹੀਂ ਜਾਂਦਾ ਤੇ ਅੱਜ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਸੋ ਹਜੇ ਖਾਨ ਸਾਹਿਬ ਨੂੰ ਬੜਾ ਸਮਾਂ ਲੱਗਣਾ ਸੀ ਆਪਣੀ ਮਾਂ ਦੀਆਂ ਗੱਲਾਂ ਦੇ ਵਿੱਚੋਂ ਬਾਹਰ ਨਿਕਲਣਾ, ਮਾਂ ਦੀਆਂ ਯਾਦਾਂ ਦੇ ਵਿੱਚੋਂ ਬਾਹਰ ਨਿਕਲਣਾ ਤੇ ਇੱਕ ਹੋਰ ਝਟਕਾ ਖਾਨ ਸਾਹਿਬ ਨੂੰ ਲੱਗਾ ਜਦੋਂ ਉਹਨਾਂ ਦੇ ਪਿਤਾ ਨੇ ਜਿਹੜੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਸੋ ਪੰਜਾਬੀ ਇੰਡਸਟਰੀ ਨੂੰ ਵਾਕਈ ਕਿਸੇ ਦੀ ਨਜ਼ਰ ਲੱਗ ਗਈ ਹੈ, ਤਾਂ ਜੋ ਆਏ ਦਿਨ ਅਜਿਹੀਆਂ ਖਬਰਾਂ ਨੇ ਜਿਹੜੀਆਂ ਪੰਜਾਬੀ ਇੰਡਸਟਰੀ ਤੋਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤਾਂ ਬਿਲਕੁਲ ਇੱਕ ਵਾਰੀ ਜਸਵਿੰਦਰ ਭੱਲਾ ਦਾ ਜਾਣਾ, ਫਿਰ ਅਹੂਜਾ ਸਾਹਿਬ ਦਾ ਜਾਣਾ, ਫਿਰ ਰਾਜਵੀਰ ਜਵੰਦਾ ਦਾ ਜਾਣਾ ਔਰ ਉਸ ਤੋਂ ਬਾਅਦ ਖਾਨ ਸਾਹਿਬ ਦੇ ਮਾਤਾ ਪਿਤਾ ਦਾ ਜਾਣਾ। ਦਰਅਸਲ ਥੋੜੇ ਦਿਨ ਪਹਿਲਾਂ ਮਾਤਾ ਜੀ ਦੀ ਮੌਤ ਹੋਈ ਸੀ, ਸੋ ਪਿਤਾ ਇਹ ਵਿਛੋੜਾ ਝੱਲ ਨਹੀਂ ਸਕੇ, ਹਾਰਟ ਅਟੈਕ ਦੇ ਕਾਰਨ ਉਹਨਾਂ ਦੀ ਵੀ ਮੌਤ ਹੋ ਗਈ। ਤਾਂ ਪੰਜਾਬੀ ਗਾਇਕ ਖਾਨ ਸਾਹਿਬ ਨੂੰ ਬੜਾ ਸਦਮਾ ਲੱਗਾ। ਸੋ ਬੜੇ ਹੌਸਲੇ ਵਾਲੇ ਹੁੰਦੇ ਨੇ ਉਹ ਪਲ ਜਦੋਂ ਕਿਸੇ ਵੀ ਇਨਸਾਨ ਨੂੰ ਇਹ ਚੀਜ਼ ਮਹਿਸੂਸ ਹੁੰਦੀ ਹੈ ਕਿ ਉਸ ਦਾ ਪਿਤਾ ਉਸਦੇ ਸਿਰ ਤੇ ਹੱਥ ਰੱਖੀ ਬੈਠਾ, ਯਾਨੀ ਕਿ ਉਸਦੇ ਹਰ ਦੁੱਖ ਸੁੱਖ ਵਿੱਚ ਉਸਦੇ ਸਾਥ ਖੜਾ ਹੁੰਦਾ ਹੈ, ਉਸਦੇ ਨਾਲ ਖੜਾ ਹੁੰਦਾ ਹੈ, ਉਹਦਾ ਸਾਥੀ ਬਣਿਆ ਹੁੰਦਾ ਹੈ। ਪਰ ਜਦੋਂ ਮਾਤਾ ਤੋਂ ਬਾਅਦ ਪਿਤਾ ਵੀ ਉਸ ਇਨਸਾਨ ਨੂੰ ਛੱਡ ਕੇ ਚਲਾ ਜਾਵੇ ਤਾਂ ਸੋਚੋ ਉਸ ਤੇ ਕੀ ਬੀਤਦੀ ਹੋਏਗੀ, ਕੀ ਉਸਦੇ ਉਹ ਪਲ ਨੇ ਜਿਹੜੇ ਕਿਵੇਂ ਉਸਨੇ ਬੜੀਆਂ ਯਾਦਾਂ ਦੇ ਨਾਲ ਬਿਤਾਏ ਹੋਣਗੇ ਆਪਣੇ ਪਿਤਾ ਦੇ ਨਾਲ, ਉਹ ਅੱਖਾਂ ਦੇ ਮੂਹਰੇ ਜ਼ਰੂਰ ਝਲਕਦੇ ਹੋਣਗੇ। ਸੋ ਮੰਦਭਾਗੀ ਖਬਰ ਪੰਜਾਬੀ ਇੰਡਸਟਰੀ ਤੋਂ, ਪੰਜਾਬੀ ਗਾਇਕ ਖਾਨ ਸਾਹਿਬ ਦੇ ਪਿਤਾ ਵੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਮੰਦਭਾਗੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਇੰਜ ਲੱਗਦਾ ਹੈ ਜਿਵੇਂ ਪੰਜਾਬੀ ਇੰਡਸਟਰੀ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੋਵੇ। ਹਜੇ ਰਾਜਵੀਰ ਜਵੰਦਾ ਨੂੰ ਬੜੀ ਮੁਸ਼ਕਿਲ ਦੇ ਨਾਲ ਅਲਵਿਦਾ ਆਖੀ ਸੀ, ਹਰ ਕਿਸੇ ਦੀ ਅੱਖ ਨਮ ਹੋਈ ਸੀ। ਹੁਣ ਇੱਕ ਹੋਰ ਸਦਮਾ ਜਿਹੜਾ ਪੰਜਾਬੀ ਗਾਇਕ ਖਾਨ ਸਾਹਿਬ ਨੂੰ ਲੱਗਿਆ। ਤਾਂ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਉਹਨਾਂ ਦੇ ਮਾਤਾ ਜੀ ਅਕਾਲ ਚਲਾਣਾ ਕਰ ਗਏ ਸੀ ਔਰ ਅੱਜ ਉਹਨਾਂ ਦੇ ਪਿਤਾ ਦਾ ਵੀ ਦੇਹਾਂਤ ਹੋ ਚੁੱਕਿਆ ਹੈ। ਸੋ ਬੜੇ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ, ਬੜੇ ਭਾਵੁਕ ਕਰ ਦੇਣ ਵਾਲੀ ਖਬਰ ਹੈ ਜਦੋਂ ਪਤਾ ਲੱਗਦਾ ਹੈ ਕਿ ਖਾਨ ਸਾਬ੍ਹ ਦੇ ਪਿਤਾ ਦੀ ਮੌਤ ਹੋ ਗਈ ਹੈ, ਦੇਹਾਂਤ ਹੋ ਗਿਆ, ਇਸ ਫਾਨੀ ਸੰਸਾਰ ਨੂੰ ਉਹ ਅਲਵਿਦਾ ਆਖ ਗਏ ਨੇ। ਸੋ ਜ਼ਿਆਦਾ ਕੁਝ ਤਾਂ ਨਹੀਂ ਪਤਾ ਲੱਗ ਸਕਿਆ, ਫਿਲਹਾਲ ਇੰਨੀ ਜਾਣਕਾਰੀ ਜ਼ਰੂਰ ਮਿਲੀ ਹੈ ਕਿ ਹਾਰਟ ਅਟੈਕ ਦਾ ਕਾਰਨ ਦੱਸਿਆ ਜਾ ਰਿਹਾ ਹੈ। ਹਾਰਟ ਅਟੈਕ ਦੇ ਕਾਰਨ ਉਹਨਾਂ ਦੇ ਪਿਤਾ ਦੀ ਜਿਹੜੀ ਜਾਨ ਗਈ ਹੈ। ਸੋ ਕੁਝ ਦਿਨ ਪਹਿਲਾਂ ਹੀ ਪੰਜਾਬੀ ਗਾਇਕ ਖਾਨ ਸਾਹਿਬ ਦੇ ਮਾਤਾ ਜੀ ਅਲਵਿਦਾ ਆਖ ਗਏ ਸੀ, ਅਕਾਲ ਚਲਾਣਾ ਹੋ ਗਿਆ ਸੀ ਉਹਨਾਂ ਦਾ ਔਰ ਉਸ ਤੋਂ ਬਾਅਦ ਇਹ ਸਦਮਾ ਜਿਹੜਾ ਉਹਨਾਂ ਦੇ ਪਿਤਾ ਦੇ ਵੱਲੋਂ ਸਹਾਰਿਆ ਨਹੀਂ ਜਾਂਦਾ ਤੇ ਅੱਜ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਸੋ ਹਜੇ ਖਾਨ ਸਾਹਿਬ ਨੂੰ ਬੜਾ ਸਮਾਂ ਲੱਗਣਾ ਸੀ ਆਪਣੀ ਮਾਂ ਦੀਆਂ ਗੱਲਾਂ ਦੇ ਵਿੱਚੋਂ ਬਾਹਰ ਨਿਕਲਣਾ, ਮਾਂ ਦੀਆਂ ਯਾਦਾਂ ਦੇ ਵਿੱਚੋਂ ਬਾਹਰ ਨਿਕਲਣਾ ਤੇ ਇੱਕ ਹੋਰ ਝਟਕਾ ਖਾਨ ਸਾਹਿਬ ਨੂੰ ਲੱਗਾ ਜਦੋਂ ਉਹਨਾਂ ਦੇ ਪਿਤਾ ਨੇ ਜਿਹੜੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਸੋ ਪੰਜਾਬੀ ਇੰਡਸਟਰੀ ਨੂੰ ਵਾਕਈ ਕਿਸੇ ਦੀ ਨਜ਼ਰ ਲੱਗ ਗਈ ਹੈ, ਤਾਂ ਜੋ ਆਏ ਦਿਨ ਅਜਿਹੀਆਂ ਖਬਰਾਂ ਨੇ ਜਿਹੜੀਆਂ ਪੰਜਾਬੀ ਇੰਡਸਟਰੀ ਤੋਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤਾਂ ਬਿਲਕੁਲ ਇੱਕ ਵਾਰੀ ਜਸਵਿੰਦਰ ਭੱਲਾ ਦਾ ਜਾਣਾ, ਫਿਰ ਅਹੂਜਾ ਸਾਹਿਬ ਦਾ ਜਾਣਾ, ਫਿਰ ਰਾਜਵੀਰ ਜਵੰਦਾ ਦਾ ਜਾਣਾ ਔਰ ਉਸ ਤੋਂ ਬਾਅਦ ਖਾਨ ਸਾਹਿਬ ਦੇ ਮਾਤਾ ਪਿਤਾ ਦਾ ਜਾਣਾ। ਦਰਅਸਲ ਥੋੜੇ ਦਿਨ ਪਹਿਲਾਂ ਮਾਤਾ ਜੀ ਦੀ ਮੌਤ ਹੋਈ ਸੀ, ਸੋ ਪਿਤਾ ਇਹ ਵਿਛੋੜਾ ਝੱਲ ਨਹੀਂ ਸਕੇ, ਹਾਰਟ ਅਟੈਕ ਦੇ ਕਾਰਨ ਉਹਨਾਂ ਦੀ ਵੀ ਮੌਤ ਹੋ ਗਈ। ਤਾਂ ਪੰਜਾਬੀ ਗਾਇਕ ਖਾਨ ਸਾਹਿਬ ਨੂੰ ਬੜਾ ਸਦਮਾ ਲੱਗਾ। ਸੋ ਬੜੇ ਹੌਸਲੇ ਵਾਲੇ ਹੁੰਦੇ ਨੇ ਉਹ ਪਲ ਜਦੋਂ ਕਿਸੇ ਵੀ ਇਨਸਾਨ ਨੂੰ ਇਹ ਚੀਜ਼ ਮਹਿਸੂਸ ਹੁੰਦੀ ਹੈ ਕਿ ਉਸ ਦਾ ਪਿਤਾ ਉਸਦੇ ਸਿਰ ਤੇ ਹੱਥ ਰੱਖੀ ਬੈਠਾ, ਯਾਨੀ ਕਿ ਉਸਦੇ ਹਰ ਦੁੱਖ ਸੁੱਖ ਵਿੱਚ ਉਸਦੇ ਸਾਥ ਖੜਾ ਹੁੰਦਾ ਹੈ, ਉਸਦੇ ਨਾਲ ਖੜਾ ਹੁੰਦਾ ਹੈ, ਉਹਦਾ ਸਾਥੀ ਬਣਿਆ ਹੁੰਦਾ ਹੈ। ਪਰ ਜਦੋਂ ਮਾਤਾ ਤੋਂ ਬਾਅਦ ਪਿਤਾ ਵੀ ਉਸ ਇਨਸਾਨ ਨੂੰ ਛੱਡ ਕੇ ਚਲਾ ਜਾਵੇ ਤਾਂ ਸੋਚੋ ਉਸ ਤੇ ਕੀ ਬੀਤਦੀ ਹੋਏਗੀ, ਕੀ ਉਸਦੇ ਉਹ ਪਲ ਨੇ ਜਿਹੜੇ ਕਿਵੇਂ ਉਸਨੇ ਬੜੀਆਂ ਯਾਦਾਂ ਦੇ ਨਾਲ ਬਿਤਾਏ ਹੋਣਗੇ ਆਪਣੇ ਪਿਤਾ ਦੇ ਨਾਲ, ਉਹ ਅੱਖਾਂ ਦੇ ਮੂਹਰੇ ਜ਼ਰੂਰ ਝਲਕਦੇ ਹੋਣਗੇ। ਸੋ ਮੰਦਭਾਗੀ ਖਬਰ ਪੰਜਾਬੀ ਇੰਡਸਟਰੀ ਤੋਂ, ਪੰਜਾਬੀ ਗਾਇਕ ਖਾਨ ਸਾਬ੍ਹ ਦੇ ਪਿਤਾ ਵੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ।